ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਕਾਲਪਨਿਕ ਕਹਾਣੀ ਹੈ। ਤਲਾਕ ਹੋਣ ਤੋਂ ਬਾਅਦ ਜਦੋਂ ਪਤੀ ਕੋਰਟ ਤੋਂ ਨਿਕਲ ਕੇ ਆਟੋ ਵਿੱਚ ਬੈਠਾ ਤਾਂ ਉਸ ਦੀ ਸਾਬਕਾ ਪਤਨੀ ਰੌਣਕ ਵੀ ਉਸੇ ਆਟੋ ਵਿੱਚ ਬੈਠ ਗਈ। ਉਦਾਸ ਪਤੀ ਨੇ 10 ਸਾਲ ਨਾਲ ਰਹੀ ਪਤਨੀ ਵੱਲ ਵੇਖਿਆ ਤਾਂ ਉਹ ਫਿੱਕੀ ਜਿਹੀ ਮੁਸਕਾਨ ਨਾਲ ਬੋਲੀ, "ਬੱਸ ਅੱਡੇ ਤੱਕ ਦਾ ਆਖਰੀ ਸਫ਼ਰ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ।" ਪਤੀ ਨੇ ਕਿਹਾ, "ਮੈਂ ਪੈਸੇ 2-3 ਮਹੀਨਿਆਂ 'ਚ ਦੇ ਦੇਵਾਂਗਾ, ਘਰ ਵੇਚ ਦੇਵਾਂਗਾ, ਤੇਰੇ ਲਈ ਹੀ ਬਣਾਇਆ ਸੀ, ਜਦੋਂ ਤੂੰ ਹੀ ਨਹੀਂ ਰਹੀ ਤਾਂ ਘਰ ਦਾ ਕੀ ਕਰਾਂਗਾ।" ਰੌਣਕ ਕਾਹਲੀ ਨਾਲ ਬੋਲੀ, "ਘਰ ਨਾ ਵੇਚਣਾ, ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਪ੍ਰਾਈਵੇਟ ਨੌਕਰੀ ਕਰ ਲੈਂਦੀ ਹਾਂ, ਮੇਰਾ ਤੇ ਮੁੰਨੇ ਦਾ ਗੁਜ਼ਾਰਾ ਹੋ ਜਾਂਦਾ ਹੈ।" ਅਚਾਨਕ ਆਟੋ ਵਾਲੇ ਨੇ ਬ੍ਰੇਕ ਮਾਰੀ ਤਾਂ ਰੌਣਕ ਦਾ ਮੂੰਹ ਸਾਹਮਣੇ ਲੱਗੀ ਰੇਲਿੰਗ ਨਾਲ ਵੱਜਣ ਹੀ ਵਾਲਾ ਸੀ ਕਿ ਪਤੀ ਨੇ ਝਟਕੇ ਨਾਲ ਉਸ ਦੀ ਬਾਂਹ ਫੜ ਕੇ ਰੋਕ ਲਿਆ। ਉਹ ਭਰੀਆਂ ਅੱਖਾਂ ਨਾਲ ਬੋਲੀ, "ਵੱਖ ਹੋ ਗਏ ਆਂ, ਪਰ ਪਰਵਾਹ ਕਰਨ ਦੀ ਆਦਤ ਗਈ ਨਹੀਂ ਤੁਹਾਡੀ।" ਪਤੀ ਚੁੱਪ ਰਿਹਾ, ਪਰ ਰੌਣਕ ਰੋਣ ਲੱਗ ਪਈ। ਰੋਂਦੇ ਹੋਏ ਪੁੱਛਿਆ, "ਇੱਕ ਗੱਲ ਪੁੱਛਾਂ? 2 ਸਾਲ ਹੋ ਗਏ ਵੱਖ ਰਹਿੰਦਿਆਂ, ਮੇਰੀ ਯਾਦ ਆਉਂਦੀ ਸੀ?" ਪਤੀ ਨੇ ਨਜ਼ਰ ਚੁੱਕ ਕੇ ਕਿਹਾ, "ਹੁਣ ਦੱਸਣ ਦਾ ਕੀ ਫਾਇਦਾ, ਹੁਣ ਤਾਂ ਸਭ ਖਤਮ ਹੋ ਗਿਆ, ਤਲਾਕ ਹੋ ਚੁੱਕਾ ਹੈ।" ਰੌਣਕ ਬੋਲੀ, "ਇਹਨਾਂ 2 ਸਾਲਾਂ ਵਿੱਚ ਮੈਨੂੰ ਇੱਕ ਵਾਰ ਵੀ ਉਹ ਨੀਂਦ ਨਹੀਂ ਆਈ ਜੋ ਤੁਹਾਡੇ ਹੱਥ ਦਾ ਸਰ੍ਹਾਣਾ ਬਣਾ ਕੇ ਆਉਂਦੀ ਸੀ।" ਇਹ ਕਹਿ ਕੇ ਉਹ ਫੁੱਟ-ਫੁੱਟ ਕੇ ਰੋ ਪਈ। ਬੱਸ ਅੱਡਾ ਆ ਗਿਆ। ਜਿਵੇਂ ਹੀ ਦੋਵੇਂ ਉਤਰੇ, ਪਤੀ ਨੇ ਉਸ ਦਾ ਹੱਥ ਫੜ ਲਿਆ। ਕਾਫੀ ਚਿਰ ਬਾਅਦ ਪਤੀ ਦਾ ਸਪਰਸ਼ ਮਹਿਸੂਸ ਕਰਕੇ ਉਹ ਭਾਵੁਕ ਹੋ ਗਈ। ਪਤੀ ਬੋਲਿਆ, "ਚੱਲ ਆਪਣੇ ਘਰ ਚੱਲੀਏ।" ਰੌਣਕ ਨੇ ਪੁੱਛਿਆ, "ਤਲਾਕ ਦੇ ਕਾਗਜ਼ਾਂ ਦਾ ਕੀ ਹੋਵੇਗਾ?" ਪਤੀ ਬੋਲਿਆ, "ਪਾੜ ਦੇਵਾਂਗੇ।" ਇਹ ਸੁਣ ਕੇ ਹੀ ਉਹ ਪਤੀ ਦੇ ਗਲ ਲੱਗ ਗਈ। ਪਿੱਛੇ ਦੂਜੇ ਆਟੋ ਵਿੱਚ ਆ ਰਹੇ ਰਿਸ਼ਤੇਦਾਰ ਇਹ ਦੇਖ ਕੇ ਚੁੱਪਚਾਪ ਬੱਸ ਵਿੱਚ ਬੈਠ ਕੇ ਚਲੇ ਗਏ। ਰਿਸ਼ਤਿਆਂ ਨੂੰ ਰਿਸ਼ਤੇਦਾਰਾਂ 'ਤੇ ਨਾ ਛੱਡੋ, ਖੁਦ ਫੈਸਲੇ ਲਵੋ, ਆਪਸ ਵਿੱਚ ਗੱਲ ਕਰੋ ਅਤੇ ਗਲਤੀ ਹੋਵੇ ਤਾਂ ਮੰਨ ਲਵੋ।